ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖ ਰਹੇ ਜੀ ਮੈਂ ਫਿਰ ਤੋਂ ਜੀ ਹੱਸਾਂਗੇ ਹਸਾਵਾਂਗੇ ਤੇ ਢਿੱਡੀ ਪੀੜਾ ਪਾਵਾਂਗੇ। ਤੇ ਇੱਕ ਵਾਰੀ ਫੇਰ ਸ਼ੁਰੂ ਕਰ ਲੈਂਦੇ ਹਾਂ ਜੀ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ। ਹੱਸਾਂਗੇ ਹਸਾਵਾਂਗੇ, ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਢਿੱਡੀ ਪੀੜਾ ਪਾ ਦਈਏ ਫਿਰ ਚੱਲੀਏ ਫਿਰ ਚਾਚੇ ਕਰਤਾਰੇ ਕੋਲ। ਤੇ ਚਲੋ ਜੀ ਚੱਲਦੇ ਜੀ ਚਾਚੇ ਕਰਤਾਰੇ ਕੋਲ, ਸੁਣਦੇ ਆ ਉਹਦੇ ਕੋਲ ਘੋਦੇ ਦੀਆਂ ਗੱਲਾਂ। ਲਓ ਜੀ ਦੋਸਤੋ, ਇੱਕ ਵਾਰੀ ਫੇਰ ਤੋਂ ਹਾਜ਼ਰ ਹੈ ਜੀ ਤੁਹਾਡਾ ਚਾਚਾ ਕਰਤਾਰਾ ਹਾਸਿਆਂ ਦੀ ਲੜੀ ਲੈ ਕੇ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਚ। ਤੇ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਕਰ ਲੈਂਦੇ ਆ ਫਿਰ ਸ਼ੁਰੂ। ਹੱਸਾਂਗੇ ਹਸਾਵਾਂਗੇ, ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਚਲੋ ਦੋਸਤੋ, ਢਿੱਡੀ ਪੀੜਾਂ ਜਿਹੜੀਆਂ ਪਾਉਣੀਆਂ ਸ਼ੁਰੂ ਕਰ ਦਿੰਨੇ ਆ ਤੇ ਲੈ ਆਉਂਦੇ ਆ ਆਪਣੇ ਇਸ ਮੰਚ ਦੇ ਉੱਤੇ ਘੋਦੇ ਨੂੰ, ਕਿਉਂਕਿ ਘੋਦਾ ਤੁਹਾਡਾ ਵੀ ਫੇਵਰੇਟ ਹੁੰਦਾ ਜਾਂਦਾ ਤੇ ਮੇਰਾ ਤੇ ਫੇਵਰੇਟ ਹੈਗਾ ਹੀ ਹੈਗਾ ਹੀ, ਕਿਉਂਕਿ ਘੋਦੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਨਾ, ਕਿਆ ਬਾਤ ਹੈ, ਕਮਾਲ ਹੀ ਕਮਾਲ ਨੇ। ਤੇ ਦੋਸਤੋ, ਕਿਉਂ ਫਿਰ ਕਰ ਲਈਏ ਘੋਦੇ ਦੀ ਕੋਈ ਖਤਰਬਾਨੀ ਵਾਲੀ ਗੱਲ? ਤੇ ਦੋਸਤੋ, ਇਹ ਗੱਲ ਹੈ ਜੀ ਘੁੱਦੇ ਦੀ ਉਸ ਟਾਈਮ ਦੀ ਜਦੋਂ ਘੁੱਦਾ ਜੇ ਪੜਦਾ ਸੀ। ਦਸਵੀਂ ਦਾ ਆ ਗਿਆ ਰਿਜ਼ਲਟ ਤੇ ਘਰ ਆ ਗਿਆ। ਘਰ ਆਉਂਦੇ ਉਹਦਾ ਬਾਪੂ ਕਹਿੰਦਾ, ਘੁੱਦਿਆ ਰਿਜ਼ਲਟ ਆ ਗਿਆ? ਕਹਿੰਦਾ ਜੀ ਹਾਂਜੀ ਆ ਗਿਆ ਜੀ। ਕਹਿੰਦਾ ਫੇਰ ਕੀ ਖਬਰ ਆ? ਕਹਿੰਦਾ ਜੀ ਪਾਪਾ ਜੀ, ਇੱਕ ਬੁਰੀ ਖਬਰ ਜੇ, ਇੱਕ ਚੰਗੀ ਖਬਰ ਜੇ, ਪਹਿਲਾਂ ਕਿਹੜੀ ਸੁਣਨੀ ਹੈ? ਉਹਦਾ ਪਿਓ ਕਹਿੰਦਾ ਵੀ ਪਹਿਲਾਂ ਤੂੰ ਏਦਾਂ ਕਰ, ਮੈਨੂੰ ਚੰਗੀ ਖਬਰ ਸੁਣਾ। ਕਹਿੰਦਾ ਪਾਪਾ ਜੀ, ਚੰਗੀ ਖਬਰ ਇਹ ਆ ਵੀ ਮੈਂ ਪਾਸ ਹੋ ਗਿਆ। ਕਹਿੰਦਾ ਬੜੀ ਖੁਸ਼ੀ ਦੀ ਗੱਲ ਆ, ਸ਼ਾਬਾਸ਼ ਏ ਪੁੱਤਰਾ, ਹੁਣ ਜਿਹੜੀ ਬੁਰੀ ਖਬਰ ਆ ਉਹ ਵੀ ਸੁਣਾ ਦੇ। ਕਹਿੰਦਾ ਪਾਪਾ ਜੀ, ਬੁਰੀ ਖਬਰ ਇਹ ਆ ਵੀ ਜਿਹੜੀ ਚੰਗੀ ਖਬਰ ਆ ਉਹ ਝੂਠੀ ਏ। ਤਾਂ ਦੋਸਤੋ, ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਵੇਂ ਦਾ ਲੱਗ ਰਿਹਾ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਸਾਡੇ ਵਾਸਤੇ ਬਹੁਤ ਜ਼ਰੂਰੀ ਨੇ, ਕਿਉਂਕਿ ਜੇਕਰ ਤੁਸੀਂ ਕਮੈਂਟ ਨਹੀਂ ਕਰਦੇ ਤਾਂ ਸਾਨੂੰ ਕਿਵੇਂ ਪਤਾ ਲੱਗੇਗਾ ਵੀ ਤੁਹਾਨੂੰ ਪ੍ਰੋਗਰਾਮ ਚੰਗਾ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਵਿਊ ਭਾਵੇਂ ਘੱਟ ਆ ਰਹੇ ਆ, ਤੁਸੀਂ ਦੇਖਦੇ ਹੋ ਜਾਂ ਨਹੀਂ ਦੇਖਦੇ, ਤੁਹਾਨੂੰ ਮਜ਼ਾ ਆ ਰਿਹਾ ਕਿ ਨਹੀਂ ਆ ਰਿਹਾ, ਪਰ ਮੈਨੂੰ ਬਣਾ ਕੇ ਬੜਾ ਮਜ਼ਾ ਆ ਰਿਹਾ, ਕਿਉਂਕਿ ਘੁੱਦੇ ਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਮੈਂ ਕਰਦਾ ਨਾ ਆਪਣੇ ਆਪ 'ਚ ਸਕਰੀਨ ਦੇ ਉੱਤੇ, ਮੈਨੂੰ ਕੁਝ ਅਲੱਗ ਹੀ ਮਜ਼ੇਦਾਰ ਆਉਂਦੀਆਂ ਤੇ ਮੈਂ ਤਾਂ ਬਣਾਉਣੀਆਂ ਭਾਈ। ਤੁਸੀਂ ਦੇਖਦੇ ਹੋ ਕਿ ਨਹੀਂ ਦੇਖਦੇ ਹੋ, ਅੱਗੇ ਸ਼ੇਅਰ ਕਰਦੇ ਹੋ ਕਿ ਨਹੀਂ ਕਰਦੇ ਹੋ, ਤੁਹਾਨੂੰ ਪਸੰਦ ਆਉਂਦੀ ਹੈ ਕਿ ਨਹੀਂ ਪਸੰਦ ਆਉਂਦੀ ਆ, ਪਰ ਮੈਨੂੰ ਚੰਗੀਆਂ ਲੱਗ ਰਹੀਆਂ। ਜੇਕਰ ਤੁਹਾਨੂੰ ਵੀ ਚੰਗੀਆਂ ਲੱਗ ਰਹੀ ਹੈ ਤਾਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਕੀ ਪਤਾ ਕਿਸੇ ਹੋਰ ਨੂੰ ਵੀ ਚੰਗੀਆਂ ਲੱਗ ਜਾਣ। ਤੇ ਚਲੋ ਦੋਸਤੋ, ਘੁੱਦੇ ਦੀ ਕਰ ਲੈਂਦੇ ਆ ਅਗਲੀ ਖਤਰਬਾਨੀ ਦੀ ਗੱਲ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਵੀ ਘੁੱਦਾ ਵਿਆਹਿਆ ਵਰਿਆ, ਤੇ ਜਦੋਂ ਉਹਦਾ ਨਵਾਂ ਨਵਾਂ ਵਿਆਹ ਹੋਇਆ ਨਾ, ਉਹਦੀ ਘਰ ਦੀ ਨੇ ਆਉਂਦਿਆਂ ਹੀ ਨਾ ਕੱਢ ਕੇ ਲਾਲ ਰੰਗ ਦੀ ਸਾੜੀ ਤੇ ਪਾ ਲਈ, ਤੇ ਰੰਗ ਵਿਚਾਰੀ ਦਾ ਮੇਰੇ ਵਰਗਾ ਸੀ, ਤੇ ਪਾ ਕੇ ਸਾੜੀ ਲਾਲ ਰੰਗ ਦੀ ਤੇ ਘੁੱਦੇ ਨੂੰ ਆਣ ਕੇ ਕਹਿੰਦੀ, ਹੈਂ ਜੀ ਤੁਹਾਨੂੰ ਇੱਕ ਗੱਲ ਕਵਾਂ, ਆ ਦੱਸਿਓ ਹਾਂ ਜਰਾ ਮੈਂ ਕਿੱਦਾਂ ਦੀ ਲੱਗਣ ਡਈ ਏ।
ਕਹਿੰਦਾ, ਲੱਗਣਾ ਕਿਦਾਂ ਦਾ, ਤੂੰ ਲਾਲ ਸਾੜੀ 'ਚ ਐਂ ਲੱਗਣ ਡਈ ਹੈ ਜਿਵੇਂ ਕੱਜਲ ਵਾਲੀ ਫੈਕਟਰੀ ਨੂੰ ਅੱਗ ਲੱਗ ਗਈ ਹੋਵੇ। ਤੇ ਦੋਸਤੋ, ਇਸੇ ਤਰ੍ਹਾਂ ਹੀ ਜਿਹੜਾ ਆ ਘੁੱਦੇ ਦੀਆਂ ਗੱਲਾਂ ਦਾ ਸਿਲਸਿਲਾ ਜਾਰੀ ਰਹੇਗਾ। ਤੇ ਇਸ ਤੋਂ ਅੱਗੇ ਆਪਾਂ ਚੱਲੀਏ, ਪਹਿਲਾਂ ਤੁਸੀਂ ਜਿਹੜਾ ਲਾਈਕ ਦਾ ਬਟਨ ਇਹਨੂੰ ਦੱਬ ਦਿਓ, ਫਿਰ ਕਮੈਂਟ ਕਰਨ ਦੀ ਕੋਸ਼ਿਸ਼ ਕਰੋ। ਜੇਕਰ ਨਹੀਂ ਜਾਚ ਯਾਰ, ਕਿਸੇ ਕੋਲ ਪੁੱਛ ਪਾਸ ਲਿਆ ਕਰੋ, ਤੇ ਜੇ ਜਾਂਚ ਹੈ ਤੇ ਫਿਰ ਕਰਦੇ ਕਿਉਂ ਨਹੀਂ? ਮੈਨੂੰ ਤਾਂ ਲੱਗਦਾ ਤੁਹਾਨੂੰ ਜਾਂਚ ਹੀ ਨਹੀਂ। ਜਾਂਚ ਹੈ ਤੇ ਕਰੋ ਕਮੈਂਟ, ਹੈ ਕਿ ਨਹੀਂ? ਕਰੋ, ਕਰ ਦਿਓ, ਕਰ ਦਿਓ। ਹਾਂਜੀ, ਤੇ ਸ਼ੇਅਰ ਦੇ ਬਟਨ ਤੇ ਸ਼ੇਅਰ ਨੂੰ ਵੀ ਕਰ ਦਿਆ ਕਰੋ। ਸ਼ੇਅਰ ਦਾ ਬਟਨ ਦੱਬ ਕੇ ਆਪਣੇ ਦੋਸਤਾਂ ਨੂੰ WhatsApp ਤੇ, YouTube ਤੇ ਸ਼ੇਅਰ ਕਰਿਆ ਕਰੋ, ਤਾਂ ਕਿ ਤੁਹਾਨੂੰ ਤੇ ਤੁਹਾਡੇ ਦੋਸਤਾਂ ਨੂੰ ਮਜ਼ਾ ਆਵੇ। ਦੋਸਤੋ, ਚਲੋ ਇਸੇ ਤਰ੍ਹਾਂ ਹੀ ਕਰ ਲੈਂਦੇ ਆ ਘੁੱਦੇ ਦੀ ਅਗਲੀ ਖਤਰਬਾਨੀ ਦੀ ਗੱਲ। ਤੇ ਘੁੱਦਾ, ਘੁੱਦੇ ਦੇ ਬਾਰੇ ਤਾਂ ਤੁਸੀਂ ਜਾਣਦੇ ਹੀ ਸਾਰੇ ਵੀ ਆਪਣਾ ਫੇਵਰੇਟ ਕਰੈਕਟਰ ਹੁੰਦਾ ਜਾਣ ਡਿਆ ਆ ਘੁੱਦਾ, ਕਿਉਂਕਿ ਸਾਰੇ ਐਪੀਸੋਡਾਂ 'ਚ ਆਪਣਾ ਘੁੱਦਾ ਹੀ ਛਾਇਆ ਪਿਆ ਆ। ਤੇ ਚਲੋ ਦੋਸਤੋ, ਮੈਂ ਗੱਲ ਕਰ ਲੈਣਾ ਘੁੱਦੇ ਦੀ। ਘੁੱਦਾ ਨਾ ਇੱਕ ਵਾਰੀ ਆਪਣੇ ਘਰ ਨਾ ਡਿਆ ਭਾਂਡੇ ਮਾਂਜਣ, ਉੱਤੋਂ ਆ ਗਿਆ ਉਹਦਾ ਬੜਾ ਹੀ ਟਾਪ ਦਾ ਦੋਸਤ, ਜਿਹਦੇ ਨਾਲ ਉਹਨੇ ਕਿਸੇ ਟਾਈਮ 'ਚ ਫੁਕਰੀਆਂ ਮਾਰਿਆ ਸੀ, ਮੈਂ ਅਮੀਰ ਹਾਂ, ਜੇ ਆ ਉਹ ਆ, ਨੌਕਰਾਣੀ ਰੱਖੀ ਏ। ਤੇ ਜਦੋਂ ਭਾਂਡੇ ਮਾਂਜਦਾ ਵੇਖਿਆ ਨਾ ਉਹਦੇ ਦੋਸਤ ਨੇ, ਕਹਿੰਦਾ, ਹਾਂ ਕੀ ਕਰਨ ਡਿਆ ਓਏ, ਤੂੰ ਤੇ ਨੌਕਰਾਣੀ ਰੱਖੀ? ਕਹਿੰਦਾ, ਆਹੋ ਰੱਖੀ ਸੀ, ਅੱਜ ਕੱਲ੍ਹ ਉਹ ਤੇਰੀ ਭਾਬੀ ਏ। ਤੇ ਦੋਸਤੋ, ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਹੇਗਾ ਜੀ ਆਪਣੇ ਹਾਸਿਆਂ ਦਾ, ਤੇ ਹਾਸਿਆਂ ਦਾ ਸਿਲਸਿਲਾ ਜਿਹੜਾ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਦੇ ਵਿੱਚ ਚੱਲਦਾ ਰਹੇਗਾ ਤੇ ਚੱਲਦਾ ਰਹਿਣਾ ਆ, ਕਿਉਂਕਿ ਮਜ਼ਾ ਆ ਰਿਹਾ ਆ, ਮੈਨੂੰ ਤੇ ਆ ਰਿਹਾ, ਤੁਹਾਨੂੰ ਵੀ ਆ ਰਿਹਾ ਹੋਣਾ, ਸ਼ਾਇਦ ਆ ਹੀ ਰਿਹਾ ਹੋਣਾ ਹੈ। ਤੇ ਕਰਾ ਰਿਹਾ ਤੇ ਕਮੈਂਟ ਜ਼ਰੂਰ ਕਰੋ। ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ, ਤਾਂ ਕਿ ਘੁੱਦੇ ਦੀਆਂ ਗੱਲਾਂ ਬਾਤਾਂ ਅੱਗੇ ਤੱਕ ਤੁਹਾਨੂੰ ਮਿਲਦੀਆਂ ਰਹਿਣ। ਧੰਨਵਾਦ, ਮਿਲਦੇ ਹਾਂ ਜੀ ਕਿਸੇ ਅਗਲੇ ਪ੍ਰੋਗਰਾਮ।